ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪਜੀ ਦਾ ਸਵਾਗਤ ਹੈ ਤਰਨਤਾਰਨ ਜਿਮਨੀ ਚੌਂਚ ਆਮ ਆਦਮੀ ਪਾਰਟੀ ਦੀ ਇਤਿਹਾਸਿਕ ਜਿੱਤ ਤੋਂ ਬਾਅਦ ਗੁਰਦਾਸਪੁਰ ਚ ਰਮਨ ਬਹਿਲ ਨੇ ਵਰਕਰਾਂ ਨਾਲ ਭੰਗੜੇ ਪਾਏ ਅਤੇ ਖੁਸ਼ੀ ਪ੍ਰਗਟਾਈ what are we should... God. God. ਜੋ ਤਰਨ ਤਰਨ ਅਸੈਂਬਲੀ ਦਾ ਨਤੀਜਾ ਆਇਆ ਔਰ ਅੱਜ ਇੱਕ ਬੜੀ ਖੁਸ਼ੀ ਔਰ ਮਾਣ ਵਾਲੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆਰਮਿੰਦਰ ਸਿੰਘ ਸੰਧੂ ਜੀ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਨੇ ਮੈਂ ਸਮਝਦਾ ਵੀ ਇਹ ਇਲੈਕਸ਼ਨ ਇਸ ਕਰਕੇ ਹੋਇਆ ਕਿ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਡਾਕਟਰ ਸੋਲ ਉੱਥੇ ਐਮ ਐਲ ਏ ਸਨ ਉਹਦੀ ਬਿਮਾਰੀ ਕਰਕੇ ਅਕਾਲ ਚਲਾਨਾ ਕਰ ਗਏ ਔਰ ਉਤਰਾ ਦਾ ਪਾਣਾ ਸੀ ਔਰ ਉਸ ਪਾਣੇ ਕਰਕੇ ਇਹ ਚੋਣ ਦੁਬਾਰਾ ਹੋਈ ਮੈਨੂੰ ਅੱਜ ਇਸ ਗੱਲ ਦੀ ਤਾਰਸ ਹੈ ਕਿ ਜਿਹੜਾ 3.5 ਪੌਣੇ 4 ਸਾਲ ਚ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਸਮੁੱਚੇ ਪੰਜਾਬ ਦੇ ਵਿੱਚ ਅੱਜ ਲੋਕਾਂ ਨੇ ਉਹਦੇ ਤੇ ਮੋਹਰ ਲਾਈ ਜੋ ਕਿ ਧਰਮ ਤਾਰਨ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਸਨ ਰਵਾਇਤੀ ਪਾਰਟੀਆਂ ਸਨ ਬਹੁਤ ਉਹਨਾਂ ਨੇ ਕੂੜ ਪ੍ਰਚਾਰ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਕੀਤਾ ਪਰ ਅੱਜ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫਤਵਾ ਦੇ ਕੇ ਇਹ ਸਾਬਤ ਕਰਤਾ ਕਿ ਜਿਹੜੇ ਆਮ ਆਦਮੀ ਪਾਰਟੀ ਦਾ ਐਜੰਡਾ ਸਮਾਜ ਦੇ ਹਰ ਵਰਗ ਨੂੰ ਸੁੱਖ ਦੇਣਾ ਸਮਾਜ ਦੇ ਹਰ ਵਰਗ ਦੇ ਜੀਵਨstar ਨੂੰ ਉੱਪਰ ਚੁੱਕਣਾ ਉਹਦੇ ਲਈ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਜੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ 3.5 ਤੋਂ 4 ਸਾਲ ਦੇ ਵਿੱਚ ਯਤਨਸ਼ੀਲ ਤੇ ਕਰਮਸ਼ੀਲ ਰਹੀ ਆ ਅੱਜ ਉਹਦਾ ਨਤੀਜਾ ਤੁਹਾਡੇ ਸਾਹਮਣੇ ਆ ਅੱਜ ਮੈਨੂੰ ਕਹਿਣ ਚ ਕੋਈ ਗਰੇਜ਼ ਨਹੀਂ ਜਿਹੜੀ ਕਾਂਗਰਸ ਪਾਰਟੀ ਆਪਣੇ ਆਪ ਦੇ ਵਿੱਚ ਬਹੁਤ ਕੁਝ ਗੱਲ ਕਰਦੇ ਸਨ ਔਰ ਇਹਨਾਂ ਦੇ ਲੀਡਰ ਹਮੇਸ਼ਾ ਹੰਕਾਰ ਦੇ ਵਿੱਚ ਭਰੇ ਹੁੰਦੇ ਸਨ ਔਰ ਜਿਸ ਤਰੀਕੇ ਦੀ ਸ਼ਬਦਾਵਲੀ ਇਹ ਮੁੱਖ ਮੰਤਰੀ ਜੀ ਦੇ ਖਿਲਾਫ ਵਰਤੇ ਸੀ ਅੱਜ ਲੋਕਾਂ ਨੇ ਉਹਨਾਂ ਨੂੰ ਆਪਣੀ ਜਗ੍ਹਾ ਦੱਸਤੀ ਆ ਅੱਜ ਉਹ ਪਾਰਟੀ ਨੂੰ ਚੌਥੇ ਨੰਬਰ ਤੇ ਆਉਣਾ ਪਿਆ ਸੋ ਮੇਰੀ ਬੇਨਤੀ ਆ ਕਿ ਆਮ ਆਦਮੀ ਪਾਰਟੀ ਦਾ ਇਕੱਲਾ ਇਕੱਲਾ ਵਲੰਟੀਅਰ ਵੱਡੇ ਤੋਂ ਵੱਡਾ ਲੀਡਰ ਲੋਕਾਂ ਦੀ ਸੇਵਾਵਲ ਸਮਰਪਤਾ ਸਾਡੀ ਰਾਜਨੀਤੀ ਕੇਵਲ ਤੇ ਕੇਵਲ ਸੇਵਾ ਦੇ ਵਿਕਾਸ ਦੀ ਰਾਜਨੀਤੀ ਆ ਅਸੀਂ ਨੀਵੇਂ ਹੋ ਕੇ ਲੋਕਾਂ ਦੇ ਜੀਵਨ ਤੋਂ ਉੱਪਰ ਚੁੱਕਣ ਲਈ ਲੋਕਾਂ ਨੂੰ ਸੁੱਖ ਦੇਣ ਲਈ ਹਮੇਸ਼ਾ ਹੀ ਸ਼ਤਨਸ਼ੀਲਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਸਮਰਥਨ ਮਿਲਿਆ ਉਹਦੇ ਤੋਂ ਸਾਨੂੰ ਹੋਰ ਪ੍ਰੇਰਣਾ ਮਿਲਦੀ ਆ ਬਲ ਮਿਲਦਾ ਤਾਂ ਕਿ ਹੋਰ ਹਿੰਮਤ ਦੇ ਨਾਲ ਆਪਾਂ ਲੋਕਾਂ ਦੀ ਜਿਹੜੀ ਆ ਉਹ ਸੇਵਾ ਕਰ ਸਕੀਏ ਸੋ ਮੈਂ ਅੱਜ ਆਪਣੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ अरविंद केजरीवाल जी नु भगवंत मान जी नु ਔਰ ਸਾਰੇ ਵਲੰਟੀਅਰ ਸਹਾਬਾਨ ਆਫਿਸ ਬੀਰ ਸਾਹਿਬਾਨ ਉਹਨਾਂ ਸਾਰਿਆਂ ਨੂੰ ਮੁਬਾਰਕ ਦਿਨਾ ਕਿ ਉਹਨਾਂ ਦੀ ਕੜੀ ਮਿਹਨਤ ਜਿਹੜੀ ਆ ਅੱਜ ਕੰਮ ਲੈ ਕੇ ਆਈ ਆ ਔਰ ਤਰਮਦਾਰਨ ਦੇ ਲੋਕਾਂ ਦਾ ਧੰਵਾਦ ਵੀ ਜਿਹੜਾ ਨੇ ਪਾਰਟੀ ਨੂੰ ਅਪਣਾ ਕੇ ਉਹਨਾਂ ਦੇ ਕੰਮ ਦੇ ਉੱਪਰ ਮੋਹਰ ਲਾਈ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਜਿਹੜਾ ਪਿਛਲੇ ਕਈ ਸਾਲਾਂ ਤੋਂ ਵਿਕਾਸ ਉਤੇ ਰੁਕਿਆ ਸੀਗਾ ਅੱਜ ਉਹ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋਊਗਾ ਸੋ ਮੈਂ ਆਪਣੇ ਮੇਰੇ ਸਾਰੇ ਗੁਰਦਾਸਪੁਰ ਦੇ ਵਲੰਟੀਅਰ ਸਹਿਬਾਨ ਆਫਿਸ ਬੈਨਰ ਸਹਿਬਾਨ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਉੱਥੇ ਜਾ ਕੇ ਮਿਹਨਤ ਵੀ ਕੀਤੀ ਔਰ ਸਾਨੂੰ ਤਕਰੀਬਨ ਕਈ ਏਰੀਆਸੇ ਮਿਲੇ ਸਨ ਕਿੱਥੇ ਜਾ ਕੇ ਮਿਹਨਤ ਕਰਕੇ ਅੱਜ ਕਾਮਯਾਬੀ ਮਿਲੀ ਆ ਸੋ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਸਮੂਹ ਵਾਸੀਆਂ ਨੂੰ ਇਲਾਕਾ ਵਾਸੀਆਂ ਨੂੰ ਮੁਬਾਰਕਾ ਤੇ ਸ਼ੁਭ ਕਾਮਨਾਵਾਂ ਪਰਮੇਸ਼ਵਰ ਕਰੇ ਕਿ ਆਮ ਆਦਮੀ ਪਾਰਟੀ ਤੇ ਸਾਰੇ ਸਾਥੀ ਸਾਰੇ ਆਹੁ ਅਹੁਦੇਦਾਰ ਵਲੰਟੀਅਰ ਸਹਿਬਾਨ ਇਸੇ ਤਰੀਕੇ ਦੇ ਨਾਲ ਨੀਵੇਂ ਹੋ ਕੇ ਲੋਕਾਂ ਦੇ ਵਿਕਾਸ ਲਈ ਲੋਕਾਂ ਦੀ ਸੇਵਾ ਲਈ ਹਮੇਸ਼ਾ ਹੀ ਅਰਬਿਆਰ ਤਿਆਰ ਰਹਿਣ ਔਰ ਲੋਕਾਂ ਦੀ ਸੇਵਾ ਲਈ ਕੋਈ ਕਸਰ ਜਿਹੜੀ ਆ ਉਹ ਨਾ ਛੱਡੀ ਜਾਏ। ਐ ਰਾਮ ਜੀ। ਦੇਖੋ ਜਦੋਂ ਵੀ ਜਿਹੜੀ ਸਰਕਾਰ ਜਿਹੜੇ ਸਧਾਰਨ ਪਰਿਵਾਰ ਹੈ ਜਿਹੜੀ ਸਾਡੀ ਸਧਾਰਨ ਜਨਤਾ ਹੈ ਉਹਨੂੰ ਪਿਆਰ ਕਰਨ ਦੇ ਨਿਧੀਆਂ ਲਾਏਗੀ ਉਹਦਾ ਜਿਹੜਾ ਪ੍ਰੇਮ ਪਾਲੇਗੀ ਉਹਦੂ ਕੋਈ ਵੀ ਨਦੀਵੇ ਥਾਣੀ ਬਿਠਾ ਸਕਦਾ ਮੈਂ ਤਾਂ ਇੱਕੋ ਗੱਲ ਕਰਾਂਗਾ ਕਿ ਸਾਡੀ ਸਰਕਾਰ ਨੇ ਆਮ ਬੰਦੇ ਦੇ ਕੰਮ ਆਈ ਹੈ ਆਮ ਬੱਤੀ ਆਮ ਐਜੂਕੇਸ਼ਨ ਤੇ ਆਮ ਹੈਲਥ ਦੇ ਦਾਵਾ ਜਦੋਂ ਤੱਕ ਇਹ ਮੁੜਲੀਆਂ ਜ਼ਰੂਰਤਾਂ ਮਿਲਦੀਆਂ ਰਹਿਣਗੀਆਂ ਉਹਦੇ ਆ ਧੰਨ ਧੰਨ ਜਿਹੜਾ ਪਰਮਾਤਮਾ ਨੂੰ ਕਰਦਾ ਰਹੇਗਾ ਤੇ ਅਸੀਂ ਵੀ ਕਰਦੇ ਪਏ ਤੇ ਜਨਤਾ ਨੇ ਵੀ ਆਪਣਾ ਡਿਸੀਜਨ ਜਿਹੜਾ ਹੈ ਐਸੇ ਹਵਲ ਦਿੱਤਾ ਹੈ ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਕਿ ਮੈਂ ਉਸ ਪਾਰਟੀ ਨਾਲ ਜੁੜਿਆ ਜਿਹਦੀਆਂ ਨੀਤੀਆਂ ਜਿਹੜੀਆਂ ਹੈ ਉਹ ਆਮ ਬੰਦੇ ਨਾਲ ਹਾਂ ਤੇ ਅੱਜ ਦੀ ਜਿੱਤ ਜਿਹੜੀ ਹੈ ਉਹਦਾ ਸਾਰੇ ਸ਼ਹਿਰ ਨੂੰ ਸਾਰੇ ਪੰਜਾਬ ਨੂੰ ਇਹਦੀ ਵਧਾਈ ਹੈ ਕਿਉਂਕਿ ਹਮੇਸ਼ਾ ਹੀ ਜਿਹੜੀਆਂ ਚੀਜ਼ਾਂ ਆ ਰਹੀਆਂ ਇਹ 2027 ਦਾ ਰਸਤਾ ਸਾਫ਼ ਕਰ ਰਹੀਆਂ ਜੈ ਸ਼੍ਰੀ ਰਾਮ ਜੈਸਾ ਹੀ ਰਾਮ ਬਹੁਤ ਮੁਬਾਰਕਾਂ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਕਿਉਂਕਿ ਤਰਨਤਾਰਨ ਦੀ ਜਨਤਾ ਨੇ ਅੱਜ ਬਿਗਲ ਵਜਾ ਦਿੱਤਾ 2027 ਲਈ ਔਰ ਇਹ ਕਮਾਦੀ ਤੇ ਵਿਕਾਸ ਦੀ ਜਿੱਤ ਹੋਈ ਹੈ ਹੰਕਾਰ ਦੀ ਹਾਰ ਹੋਈ ਹੈ ਜਿਹੜੀ ਪਾਰਟੀ ਹੰਕਾਰ ਕਰਦੀ ਸੀ ਕਾਂਗਰਸ ਤੇ ਬੀਜੇਪੀ ਉਹ ਚੌਥੇ ਦੇ ਪੈਵੇਂ ਨੰਬਰ ਤੇ ਕੋਈ ਵजूद ਨਹੀਂ ਰਿਹਾ ਉਹਨਾਂ ਦਾ ਅੱਜ ਆਮ ਆਦਮੀ ਪਾਰਟੀ ਕਮਾ ਤੇ ਵਿਕਾਸ ਦੇ ਨਾਲ ਬੁਲੰਦੀਆਂ ਤੇ ਜਾ ਰਹੀ ਆ ਔਰ ਆਉਣ ਵਾਲੀ 2027 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੇ ਜੋਰਾਂ-ਸ਼ੋਰਾਂ ਨਾਲ ਬਰ ਰਹੀ ਆ ਧੰਨਵਾਦ